ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel jobs ਵਾਰਨ ਦੇ ਵਿੱਚ। ਅੱਜ ਦੀ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਲਈ ਪੰਜਾਬ ਪੁਲਿਸ ਕਾਂਸਟੇਬਲਾਂ ਦੀ ਭਰਤੀ। 1746 ਪੋਸਟਾਂ ਆਈਆਂ ਨੇ ਜੀ, ਜਿਹਦੇ ਵਿੱਚ ਯੋਗਤਾ 10ਵੀਂ ਤੇ 12ਵੀਂ ਦੱਸੀ ਗਈ ਹੈ। ਲਾਸਟ ਤਰੀਕ ਕਹਿੰਦੇ 4 ਅਪ੍ਰੈਲ 2024 ਹੈ। ਪੂਰੀ ਜਾਣਕਾਰੀ ਲਈ ਵੀਡੀਓ ਦੇਖੋ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਜੀ। ਸਾਨੂੰ ਕੱਲੀ ਕੱਲੀ ਚੀਜ਼ ਦੱਸਾਂਗੇ, ਕੀ ਕੁਆਲੀਫਿਕੇਸ਼ਨ ਹੈ, ਕਿੰਨੇ ਟੈਸਟ ਹੋਣੇ ਨੇ, ਕਿੰਨਾ ਕੱਦ ਹੈ, ਠੀਕ ਹੈ ਜੀ, ਅਤੇ ਰਿਟਨ ਟੈਸਟ ਵਿੱਚ ਕੀ ਆਵੇਗਾ। ਤਾਂ ਅਗਲੀ ਜਾਣਕਾਰੀ ਦੇ ਲਈ ਸਭ ਤੋਂ ਪਹਿਲਾਂ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ। ਆਓ ਤੁਹਾਨੂੰ ਲੈ ਚੱਲਦੇ ਹਾਂ ਪੂਰੀ ਡਿਟੇਲ ਵੱਲ। ਹਾਂਜੀ ਦੋਸਤੋ, ਪੰਜਾਬ ਪੁਲਿਸ ਦੀ ਜਿਹੜੀ ਅਫੀਸ਼ੀਅਲ ਵੈਬਸਾਈਟ ਹੈ, ਉੱਥੋਂ ਆਪਾਂ ਇਹ ਜਿਹੜੀ PDF download ਕਰ ਲਈ ਹੈ, ਜਿਹਦੇ ਵਿੱਚ ਕੀ ਹੈ, ਐਡ ਨੰਬਰ ਦਿੱਤਾ ਹੋਇਆ 1/2024। ਤਾਂ ਜਿਹੜੀ ਪਬਲੀਕੇਸ਼ਨ ਹੋਈ ਹੈ 29 ਫਰਵਰੀ 2024 ਨੂੰ ਇਹ ਪਬਲਿਸ਼ ਹੋਈ ਹੈ। ਤਾਂ ਸਭ ਤੋਂ ਪਹਿਲਾਂ ਤਾਂ ਆਪਾਂ ਮੇਨ ਚੀਜ਼ ਨੋਟ ਕਰ ਲਈਏ ਕਿ ਜਿਹੜੀ ਤਾਰੀਖ ਹੈ ਉਹ ਕਿੰਨੀ ਤਰੀਕ ਹੈ। 14 ਤਰੀਕ ਜਿਹੜੀ ਹੈ ਇਹ ਪੋਸਟਾਂ ਅਪਲਾਈ ਹੋਣ ਦੀ ਸ਼ੁਰੂ ਹੋ ਗਈ ਹੈ ਅਤੇ ਕਲੋਜਿੰਗ ਡੇਟ ਦੋਸਤੋ 4 ਅਪ੍ਰੈਲ ਹੈ, ਠੀਕ ਹੈ ਜੀ। ਤਾਂ ਜਿਨ੍ਹਾਂ ਨੇ ਅਪਲਾਈ ਨਹੀਂ ਕੀਤਾ, ਜਲਦੀ ਤੋਂ ਜਲਦੀ ਅਪਲਾਈ ਕਰ ਲਿਓ। ਸਭ ਤੋਂ ਪਹਿਲਾਂ ਆਪਾਂ ਪੋਸਟਾਂ ਦੀ ਗਿਣਤੀ ਦੇਖਦੇ ਹਾਂ, ਕਿੰਨੀਆਂ ਪੋਸਟਾਂ ਨੇ, ਠੀਕ ਹੈ ਜੀ। ਹਾਂਜੀ ਦੋਸਤੋ, ਜਿਵੇਂ ਕਿ ਆਹ ਦੇਖੋ ਪੋਸਟਾਂ ਦੀ ਗਿਣਤੀ ਤੁਹਾਡੇ ਸਾਹਮਣੇ, Tentative vacancies of constable in district and armed police cadre of Punjab Police। ਇਹਨਾਂ ਨੇ ਜਿਹੜੀ ਕੀ ਹੈ ਟੈਂਟੇਟਿਵ ਗਿਣਤੀ ਦੱਸੀ ਹੋਈ ਹੈ। ਜਨਰਲ ਕੈਟਾਗਰੀ ਦੀਆਂ 410 ਪੋਸਟਾਂ ਨੇ, 117 ਪੋਸਟਾਂ ਜਿਹੜੀਆਂ ਹੈਗੀਆਂ ਲੜਕੀਆਂ ਲਈ ਰਿਜ਼ਰਵ ਨੇ। ਇਸੇ ਤਰ੍ਹਾਂ ਹੀ ਇਸ ਸਾਈਡ ਜਿਹੜੀਆਂ ਹੈ ਨੇ ਕੈਟਾਗਰੀਜ਼ ਲਿਖੀਆਂ ਹੋਈਆਂ ਨੇ, ਇਹ ਨੰਬਰ ਆਫ ਵੈਕੈਂਸੀਜ਼ ਨੇ, ਠੀਕ ਹੈ ਜੀ। ਇਹ ਵੂਮਨ ਲਈ ਜਿਹੜੀਆਂ ਨੇ ਰਾਖਵੀਆਂ ਪੋਸਟਾਂ ਨੇ, ਉਹਨਾਂ ਦੀ ਗਿਣਤੀ ਦੱਸੀ ਹੋਈ ਹੈ। ਹਾਂ, ਇਹ ਹੋ ਜਾਣਗੀਆਂ ਪੋਸਟਾਂ ਸਾਰੀਆਂ। ਤਾਂ ਇਸ ਤੋਂ ਬਾਅਦ ਆਪਾਂ ਜੇ ਗੱਲ ਕਰੀਏ ਆਰਮਡ ਪੁਲਿਸ ਕੇਡਰ ਦੀ, ਉਹਦੇ ਵਿੱਚ ਵੀ ਜਿਹੜੀਆਂ ਟੋਟਲ ਪੋਸਟਾਂ ਨੇ ਦੋਸਤੋ, ਟੋਟਲ ਪੋਸਟਾਂ ਨੇ 776 ਪੋਸਟਾਂ ਜਿਹੜੀਆਂ ਨੇ ਮੰਗੀਆਂ ਗਈਆਂ ਨੇ। ਤਾਂ ਇਹਦੀ ਆਪਾਂ ਹੁਣ ਇਸ ਤੋਂ ਬਾਅਦ ਕੁਆਲੀਫਿਕੇਸ਼ਨ ਦੀ ਗੱਲ ਕਰਦੇ ਹਾਂ ਜੀ। ਕੁਆਲੀਫਿਕੇਸ਼ਨ ਇਹਦੇ ਵਿੱਚ ਦੋਸਤੋ, ਜਿਵੇਂ ਕਿ ਤੁਹਾਨੂੰ ਪਹਿਲਾਂ ਹੀ ਦੱਸਿਆ ਸੀਗਾ, ਪਲੱਸ 2 ਮੰਗੀ ਗਈ ਹੈ ਅਤੇ ਜਿਹੜੇ ਐਕਸ ਸਰਵਿਸਮੈਨ ਨੇ ਉਹਨਾਂ ਤੋਂ ਜਿਹੜੀ ਹੈ ਉਹਨਾਂ ਦੀ ਜਿਹੜੀ ਕੁਆਲੀਫਿਕੇਸ਼ਨ ਮੰਗੀ ਗਈ ਹੈ 10ਵੀਂ ਹੀ ਮੰਗੀ ਗਈ ਹੈ। ਉਹਨਾਂ ਦੀ ਕੁਆਲੀਫਿਕੇਸ਼ਨ 10ਵੀਂ ਹੀ ਮੰਗੀ ਗਈ ਹੈ, ਠੀਕ ਹੈ ਜੀ, ਸਿਰਫ ਜਿਹੜੇ ਐਕਸ ਸਰਵਿਸਮੈਨ ਨੇ। ਹੁਣ ਗੱਲ ਕਰਦੇ ਹਾਂ ਜੀ ਆਪਾਂ ਇਹਦੇ ਵਿੱਚ ਏਜ ਲਿਮਟ। ਏਜ ਲਿਮਟ ਕੀ ਹੈ?
ਹਾਂਜੀ ਦੋਸਤੋ, ਏਜ ਲਿਮਿਟ ਇਹਨਾਂ ਨੇ ਦੱਸਿਆ ਹੋਇਆ, ਮਿਨੀਮਮ ਏਜ 1 ਜਨਵਰੀ 2024 ਤੋਂ ਲੈ ਕੇ 18 ਸਾਲ ਤੱਕ ਹੋਣਾ ਚਾਹੀਦਾ। 1 ਜਨਵਰੀ 2024 ਤੋਂ ਲੈ ਕੇ ਮੈਕਸੀਮਮ ਏਜ ਹੈ ਜਿਹੜੀ ਕੀ ਹੈ 28 ਸਾਲ ਦੀ ਹੋਣੀ ਚਾਹੀਦੀ, ਮਤਲਬ ਵੀ ਘੱਟੋ ਘੱਟ 18 ਸਾਲ ਵਾਲਾ ਹੀ ਅਪਲਾਈ ਕਰ ਸਕਦਾ ਹੈਗਾ। ਅਤੇ ਲਾਸਟ ਡੇਟ ਜਿਹੜੀ ਉਹ ਮੈਕਸੀਮਮ ਏਜ ਆ 28 ਸਾਲ ਦੀ ਹੈ। ਉਸ ਤੋਂ ਬਾਅਦ ਜਿਹੜੀ ਆਪਣੀ ਕੈਟਾਗਰੀਜ਼ ਨੂੰ ਛੋਟ ਮਿਲਦੀ ਹੈ, ਉਸੇ ਤਰ੍ਹਾਂ ਹੀ ਮਿਲੇਗੀ, ਠੀਕ ਹੈ ਜੀ। 5 ਸਾਲਾਂ ਦੀ ਹੈ ਜਿਹੜੀ ਐਕਸ ਸਰਵਿਸਮੈਨ ਨੂੰ ਵੀ ਮਿਲਦੀ ਹੈ ਛੋਟ, ਉਹ ਵੀ ਉੱਦਾਂ ਹੀ ਰਹੇਗੀ। ਤਾਂ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜਿਹੜਾ ਫਿਜ਼ੀਕਲ ਟੈਸਟ ਹੈ। ਹਾਂਜੀ, ਇਸ ਤੋਂ ਬਾਅਦ ਹੈਗਾ ਸਿਲੈਕਸ਼ਨ ਪ੍ਰੋਸੈਸ। ਸਿਲੈਕਸ਼ਨ ਪ੍ਰੋਸੈਸ ਦੇ ਵਿੱਚ ਕੀ ਹੈ, ਤੁਹਾਨੂੰ ਦੱਸਦੇ ਹਾਂ, ਤਿੰਨ ਸਟੇਜ ਦੇ ਵਿੱਚ ਇਹਨਾਂ ਨੇ ਕੀ ਲਿਖਿਆ ਹੋਇਆ ਕਿ ਪੇਪਰ ਹੋਣਾਗਾ। ਪਹਿਲੀ ਸਟੇਜ ਦੇ ਵਿੱਚ ਕੀ ਹੈ, ਕੰਪਿਊਟਰ ਬੇਸਡ ਟੈਸਟ ਹੋਵੇਗਾ, ਜਿਹਦੇ ਵਿੱਚ MCQs ਆਉਣਗੇ, ਠੀਕ ਹੈ ਜੀ। ਇਹ ਦੋ ਪੇਪਰ ਹੋਣਗੇ। ਦੂਸਰਾ ਪੇਪਰ ਜਿਹੜਾ ਕਿ ਕੁਆਲੀਫਾਈ ਨੇਚਰ ਦਾ ਹੋਵੇਗਾ, ਜਿਹਦੇ ਵਿੱਚ ਕੀ ਹੈ ਪੰਜਾਬੀ ਆਪਣੀ ਜਿਹੜੀ ਹੈ ਆਵੇਗੀ। ਤਾਂ ਇਸ ਤੋਂ ਬਾਅਦ ਜਿਹੜੀ ਦੂਸਰੀ ਸਟੇਜ ਆ, ਉਹਦੇ ਵਿੱਚ ਕੀ ਹੈ, ਫਿਜ਼ੀਕਲ ਟੈਸਟ ਮੇਜਰਮੈਂਟ ਹੋਵੇਗਾ, ਠੀਕ ਹੈ ਜੀ। ਜੋ ਟਰਾਇਲ ਵਗੈਰਾ ਲਏ ਜਾਣਗੇ, ਉਹ ਸੈਕਿੰਡ ਸਟੇਜ ਹੈ। ਥਰਡ ਸਟੇਜ ਦੇ ਵਿੱਚ ਤੁਹਾਡੀ ਕੀ ਆ, ਡਾਕੂਮੈਂਟਰੀ ਸਕਰੂਟਨੀ ਹੋਣੀ ਹੈ, ਡਾਕੂਮੈਂਟਾਂ ਦੀ ਚੈਕਿੰਗ ਹੋਊਗੀ, ਠੀਕ ਹੈ ਜੀ। ਅਤੇ ਇਹਦੇ ਵਿੱਚ ਇਹਨਾਂ ਨੇ ਲਿਖਿਆ ਹੈਗਾ, ਜਿਹੜਾ ਪਹਿਲਾ ਪੇਪਰ ਆ 100 ਕੁਐਸਚਨਾਂ ਦਾ ਹੋਊਗਾ, ਇੱਕ ਨੰਬਰ ਦਾ ਇੱਕ ਕੁਐਸਚਨ ਹੋਵੇਗਾ। ਜਿਹੜਾ ਪੇਪਰ 2 ਹੈ, ਇਹਦੇ ਵਿੱਚ ਪੰਜਾਬੀ ਲੈਂਗੁਏਜ ਹੋਵੇਗੀ 10ਵੀਂ ਤੱਕ ਦੀ, 50 ਕੁਐਸਚਨ ਹੋਣਗੇ, ਹਰੇਕ ਦਾ ਇੱਕ ਮਾਰਕਸ ਹੋਵੇਗਾ। ਇਹਦੇ ਵਿੱਚ 25 ਨੰਬਰ ਲੈਣੇ ਬਹੁਤ ਜ਼ਰੂਰੀ ਨੇ, ਫਿਰ ਹੀ ਤੁਹਾਨੂੰ ਅੱਗੇ ਲਿਜਾਇਆ ਜਾਊਗਾ, ਠੀਕ ਹੈ ਜੀ। ਇਹ ਜਿਹੜਾ ਸਿਲੇਬਸ ਪੇਪਰ 1 ਦਾ ਵੀ ਦਿੱਤਾ ਹੋਇਆ ਹੈਗਾ, 2 ਘੰਟਿਆਂ ਦਾ ਪੇਪਰ ਹੋਊਗਾ, 100 ਕੁਐਸਚਨ ਹੋਣਗੇ। ਜਨਰਲ ਅਵੇਅਰਨੈਸ ਆ ਗਿਆ, ਐਪਟੀਟਿਊਡ ਅਤੇ ਨੂਮੈਰੀਕਲ ਸਕਿੱਲਸ ਆ ਗਏ, ਮੈਂਟਲ ਐਬਿਲਿਟੀ ਅਤੇ ਰੀਜ਼ਨਿੰਗ ਆ ਗਈ ਇਹਦੇ ਵਿੱਚ, ਇੰਗਲਿਸ਼ ਲੈਂਗੁਏਜ ਆ ਗਈ 10 ਨੰਬਰ ਦੀ, ਪੰਜਾਬੀ ਆ ਗਈ 10 ਨੰਬਰ ਦੀ, ਡਿਜੀਟਲ ਲਿਟਰੇਸੀ ਐਂਡ ਅਵੇਅਰਨੈਸ ਆ ਗਿਆ ਜੀ 5 ਨੰਬਰ ਦਾ, ਜਿਹਦੇ ਵਿੱਚ ਕੰਪਿਊਟਰ ਵਗੈਰਾ ਆ ਜਾਂਦਾ, ਫੋਨ ਵਗੈਰਾ ਆ ਜਾਂਦਾ, ਈਮੇਲ ਵਗੈਰਾ ਆ ਜਾਂਦੇ, ਠੀਕ ਹੈ ਜੀ। ਜਿਹੜਾ ਪੇਪਰ 2 ਹੈ, mandatory qualify paper Punjabi language ਦੇ ਵਿੱਚ 10ਵੀਂ ਤੱਕ ਦੀ ਪੰਜਾਬੀ ਲੈਂਗੁਏਜ ਤੁਹਾਨੂੰ ਆਉਣੀ ਹੀ ਚਾਹੀਦੀ ਹੈ, ਇਹ ਫਿਰ ਹੀ ਤੁਹਾਡਾ ਕੁਆਲੀਫਾਈ ਮੰਨਿਆ ਜਾਊਗਾ, ਠੀਕ ਹੈ ਜੀ। ਹਾਂਜੀ ਦੋਸਤੋ, ਜਿਹੜਾ ਫਿਜ਼ੀਕਲ ਜਿਹੜਾ ਟੈਸਟ ਲਿਆ ਜਾਣਾ ਹੈਗਾ, ਉਹਦੇ ਵਿੱਚ ਕੀ ਹੈ, ਜਿਹੜਾ ਸਟੇਜ 2 ਹੈ, examination to be conduct the following orders: running ਹੋਊਗੀ, ਲੌਂਗ ਜੰਪ ਹੋਊਗਾ, ਹਾਈ ਜੰਪ ਹੋਊਗਾ ਅਤੇ ਹਾਈਟ ਮੇਜਰਮੈਂਟ ਹੋਊਗੀ, ਮਤਲਬ ਵੀ ਤੁਹਾਡਾ ਕੱਦ ਮਿਣਿਆ ਜਾਊਗਾ, ਠੀਕ ਹੈ ਜੀ। ਜਿਹੜੇ ਕੈਂਡੀਡੇਟ ਮੇਲ ਕੈਂਡੀਡੇਟ ਆ, ਜਿਹੜੇ ਮੁੰਡੇ ਨੇ ਜਿਨ੍ਹਾਂ ਦੀ ਉਮਰ 35 ਸਾਲ ਤੋਂ ਘੱਟ ਹੈ, including ex serviceman less than 35 year age, ਠੀਕ ਹੈ ਜੀ। ਸਾਰਿਆਂ ਲਈ ਇਹ ਜਿਹੜਾ ਐਕਸ ਸਰਵਿਸਮੈਨ ਆ 35 ਸਾਲ ਤੋਂ ਘੱਟ ਹੈ। 1600 ਮੀਟਰ ਰੇਸ ਹੋਊਗੀ 30 ਸਕਿੰਟਾਂ ਵਿੱਚ, 6 ਮਿੰਟ 30 ਸਕਿੰਟਾਂ ਵਿੱਚ ਇੱਕ ਚਾਂਸ ਮਿਲੂਗਾ। ਫਿਰ ਲੌਂਗ ਜੰਪ ਹੈ ਜੀ, ਤਿੰਨ ਚਾਂਸ ਮਿਲਣਗੇ 3.80 ਮੀਟਰ ਦੇ। ਫਿਰ ਹਾਈ ਜੰਪ ਹੈ ਜੀ 1.10 ਮੀਟਰ ਦਾ, ਇਹਦੇ ਵਿੱਚ ਵੀ ਤਿੰਨ ਚਾਂਸ ਮਿਲਣਗੇ ਤੁਹਾਨੂੰ, ਠੀਕ ਹੈ ਜੀ।
ਅੱਗੇ ਲੈ ਚੱਲਦੇ ਹਾਂ। ਇਹ ਕਹਿੰਦੇ ਐਕਸ ਸਰਵਿਸਮੈਨ ਜਿਹੜੇ ਮੇਲ 35 ਸਾਲ ਤੋਂ ਉੱਪਰ ਨੇ, 1400 ਮੀਟਰ ਉਹਨਾਂ ਲਈ walk and run to be completed 12 ਮਿੰਟਾਂ ਵਿੱਚ ਉਹਨਾਂ ਨੂੰ ਇੱਕ ਚਾਂਸ ਮਿਲੂਗਾ। 1400 ਕਿਲੋਮੀਟਰ, 1400 ਮੀਟਰ ਉਹਨਾਂ ਨੇ ਦੌੜ ਲਾਉਣੀ ਹੈ। ਫਿਰ 10 ਫੁੱਲ ਸਕੁਐਟਸ ਲਾਉਣੇ ਆ 3 ਮਿੰਟਾਂ ਵਿੱਚ, ਇਹ ਇੱਕ ਚਾਂਸ ਮਿਲੂਗਾ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਫੀਮੇਲਸ ਲਈ ਹੈ, 800 ਮੀਟਰ ਦੀ ਰੇਸ ਹੋਊਗੀ, 4 ਮਿੰਟ 30 ਸਕਿੰਟ, 4.5 ਮਿੰਟਾਂ ਵਿੱਚ ਉਹਨਾਂ ਨੇ ਰੇਸ ਕੰਪਲੀਟ ਕਰਨੀ ਹੈ। ਲੌਂਗ ਜੰਪ ਹੈ 3 ਮੀਟਰ ਦਾ ਅਤੇ ਜਿਹੜਾ ਹਾਈ ਜੰਪ 0.95 ਮੀਟਰ ਦਾ ਹੋਵੇਗਾ। ਤਿੰਨ ਚਾਂਸ ਇਹਦੇ ਵਿੱਚ ਵੀ ਮਿਲਣਗੇ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਫੀਸ ਦੀ। ਫੀਸ ਦੀ ਜੇ ਗੱਲ ਕਰੀਏ, ਐਪਲੀਕੇਸ਼ਨ ਫੀਸ ਹੈ ਲਿਖਿਆ ਹੋਇਆ ਹੈ ਕਿ ਜਨਰਲ ਕੈਟਾਗਰੀ ਦੀ ਫੀਸ ਦਿੱਤੀ ਗਈ ਹੈ। ਐਗਜ਼ਾਮੀਨੇਸ਼ਨ ਫੀਸ, ਟੋਟਲ ਫੀਸ 1150 ਰੁਪਏ। ਜਨਰਲ ਐਕਸ ਸਰਵਿਸਮੈਨ ਦੀ ਫੀਸ ਹੈ 500 ਰੁਪਏ ਜੀ, ਜਿਹਦੇ ਵਿੱਚ ESM ਆ ਜਾਂਦੇ ਨੇ, ਇਕਨੋਮਿਕਲੀ ਸੈਕਸ਼ਨ, ਠੀਕ ਹੈ ਜੀ। SC ST backward classes ਇਹ 650 ਰੁਪਏ ਫੀਸ ਹੈ। ਇਕਨੋਮਿਕਲੀ ਵੀਕਰ ਸੈਕਸ਼ਨ ਦੀ ਹੈ 650 ਰੁਪਏ ਫੀਸ ਹੈ, ਠੀਕ ਹੈ ਜੀ। ਇਹ ਫੀਸਾਂ ਹੋ ਗਈਆਂ ਆਪਣੀਆਂ। ਆਨਲਾਈਨ ਹੀ ਫੀਸ ਜਿਹੜੀ ਆਪਾਂ ਭਰੀ ਜਾਊਗੀ, ਹੋਰ ਕੋਈ ਮੈਥਡ ਨਹੀਂ ਗਾ। ਇੱਕ ਵਾਰੀ ਫੀਸ ਕਹਿੰਦੇ ਜੇ ਭਰਤੀ, ਰਿਫੰਡ ਨਹੀਂ ਹੋਵੇਗੀ। ਇਹ ਆਨਲਾਈਨ ਐਪਲੀਕੇਸ਼ਨ ਪ੍ਰੋਸੈਸ ਹੈ। ਇਹ ਤੁਸੀਂ ਕੈਫੇ ਵਾਲੇ ਦੀ ਸਹਾਇਤਾ ਨਾਲ ਵੀ ਭਰ ਸਕਦੇ ਹੋ। ਤੁਹਾਡੇ ਕੋਲ ਆਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ। ਜਦੋਂ ਤੁਸੀਂ ਆਪਣੀ ਪੋਸਟ ਭਰਨ ਲੱਗੋਗੇ, ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਜੀ। ਇਹ ਸੀ ਪੰਜਾਬ ਪੁਲਿਸ ਦੀਆਂ ਪੋਸਟਾਂ। ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਅਤੇ ਵੀਡੀਓ ਜਿਨ੍ਹਾਂ ਨੂੰ ਚੰਗੀ ਲੱਗੀ, ਸ਼ੇਅਰ Like ਜਰੂਰ ਕਰਿਓ ਅਤੇ ਆਉਣ ਵਾਲੀਆਂ ਵੀਡੀਓ ਤੁਹਾਨੂੰ ਇਸੇ ਤਰ੍ਹਾਂ ਹੀ ਨਵੀਆਂ ਨਵੀਆਂ ਪੋਸਟਾਂ ਦੀਆਂ ਮਿਲਦੀਆਂ ਰਹਿਣਗੀਆਂ। ਤਦ ਤੱਕ ਲਈ ਧੰਨਵਾਦ।